ਵਾਹਿਗੁਰੂ ਜੀ ਕੀ ਫਤਿਹ। ਮੈਂ ਗਿਆਨੀ ਗੁਰਪ੍ਰੀਤ ਸਿੰਘ, ਮੁਖੀ ਉਦਾਸੀਨ ਟਕਸਾਲ ਇੰਟਰਨੈਸ਼ਨਲ। ਅੱਜ ਅਸੀਂ ਇੱਥੇ ਇਸ ਥਾਂ ਤੇ ਜਿੱਥੇ ਇਕੱਠੇ ਹੋਏ ਹਾਂ, ਇਹਦਾ ਇਤਿਹਾਸ ਹੈ ਕਿ 1871 ਦੇ ਵਿੱਚ ਦਰਬਾਰ ਸਾਹਿਬ ਦੇ ਲਾਗੇ ਲਾਗੇ ਅੰਗਰੇਜ਼ਾਂ ਨੇ ਜਿਹੜੇ ਕੁਰੈਸ਼ੀ ਮੁਸਲਮਾਨਾਂ ਨੂੰ ਕਹਿ ਕੇ ਤੇ ਬੁੱਚੜਖਾਨੇ ਖੁਲਵਾ ਦਿੱਤੇ ਸੀਗੇ। ਉਹ ਜਦੋਂ ਪੰਛੀ ਮਾਸ ਦਾ ਟੁਕੜਾ ਲੈ ਕੇ ਉੱਡਦੇ ਸੀ, ਕਈ ਟੁਕੜੇ ਦਰਬਾਰ ਸਾਹਿਬ ਸਰੋਵਰ ਡਿੱਗਦੇ ਸੀਗੇ। ਉੱਥੇ ਇਸ਼ਨਾਨ ਕਰਨ ਗਏ ਕੁਝ ਨਾਮਧਾਰੀ ਸਿੰਘਾਂ ਨੇ ਜਦ ਇਹ ਦੇਖਿਆ, ਉਹਨਾਂ ਫਿਰ ਮਤਾ ਪਾ ਕੇ ਤੇ ਉਹ ਕੁਰੈਸ਼ੀ ਵੱਢੇ ਸਾਰੇ। ਵੱਢ ਕੇ ਤੇ ਭੈਣੀ ਸਾਹਿਬ ਆ ਜਾਂਦੇ ਨੇ ਸਤਿਗੁਰੂ ਰਾਮ ਸਿੰਘ ਹੁਣਾਂ ਦੇ ਕੋਲ। ਤੇ ਸਤਿਗੁਰੂ ਕਹਿੰਦੇ ਨੇ ਵੀ ਜੇ ਉਹ ਤੁਸੀਂ ਕੰਮ ਕਰਕੇ ਉਹਦਾ ਫਲ ਕੌਣ ਭੋਗੇਗਾ ਫਿਰ? ਉਹ ਵਾਪਸ ਪੇਸ਼ ਹੁੰਦੇ ਨੇ। ਪੇਸ਼ ਹੋ ਕੇ ਤੇ ਆਪਣੀ ਜਿਹੜੀ ਸਜ਼ਾ ਫਾਂਸੀ ਦੀ ਉਹ ਖੁਦ ਕਬੂਲ ਕਰਦੇ ਨੇ ਤੇ ਉਹਨਾਂ ਜਿਹੜੀ ਸ਼ਹਾਦਤ ਹੈ, ਉਸ ਸ਼ਹਾਦਤ ਨੂੰ ਮੱਦੇਨਜ਼ਰ ਰੱਖ ਕੇ 153ਵਾਂ ਜਿਹੜਾ ਇਹ ਦਿਹਾੜਾ ਹੈ, ਇਹ ਸਥਾਨ ਜਿਹੜਾ ਇਹ ਪ੍ਰਗਟ ਹੋਇਆ ਇੱਥੇ, ਇਹਦਾ ਛੇਵਾਂ ਦਿਹਾੜਾ ਇੱਥੇ ਮਨਾਇਆ ਜਾ ਰਿਹਾ, ਜਿੱਥੇ ਕਰਕੇ ਸਾਰੀ ਸੰਗਤ ਇਕੱਠੇ ਹੋਈ ਹੈ।
ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਲਈ ਜਿਹੜੇ ਨਾਮਧਾਰੀ ਸਿੰਘਾਂ ਨੇ ਸ਼ਹਾਦਤ ਦਿੱਤੀ ਆ, 15 ਸਤੰਬਰ 1871 ਨੂੰ ਜਿਹੜੇ ਸ਼ਹਾਦਤ ਹੋਈ ਜਿਨ੍ਹਾਂ ਦੀ, ਜਿਨ੍ਹਾਂ ਨੇ ਬੁੱਚੜ ਮਾਰ ਕੇ ਗਊਆਂ ਛਡਾ ਕੇ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਲਈ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਪਾਵਨ ਪਵਿੱਤਰਤਾ ਦੀ ਯਾਦ ਵਿੱਚ ਆਪਾਂ ਇਹ ਸ਼ਹੀਦੀ ਸਮਾਗਮ ਇੱਥੇ ਸ਼ਹੀਦੀ ਯਾਦਗਾਰੀ ਸਥਾਨ ਮੋੜੇ ਕਲਾਂ ਵਿਖੇ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਹਿਨੁਮਾਈ ਹੇਠ ਮਨਾ ਰਹੇ ਹਾਂ।
ਦੇਸ਼ ਵਿਦੇਸ਼ ਤੋਂ।
ਦੇਖੋ ਜੀ, ਇੱਥੇ ਸਾਡੀ ਜਿਹੜੀ ਸੰਗਤ ਦਾ ਸਹਿਯੋਗ ਹੈ, ਆਸਟ੍ਰੇਲੀਆ ਤੋਂ, ਇੰਗਲੈਂਡ ਤੋਂ, ਅਮਰੀਕਾ ਤੋਂ, ਹੋਰ ਜਿਹੜਾ ਲੁਧਿਆਣੇ ਤੋਂ, ਜਮਨਾ ਨਗਰ ਤੋਂ, ਦਿੱਲੀ ਤੋਂ, ਮੰਡੀ ਤੋਂ, ਜਿੱਥੇ ਜਿੱਥੇ ਪੂਰੇ ਦੇਸ਼ ਵਿਦੇਸ਼ ਵਿੱਚ ਜਿੱਥੇ ਤੇ ਨਾਮਧਾਰੀ ਸਿੰਘ ਵੱਸਦੇ ਨੇ, ਉਹ ਸਾਰੇ ਇੱਥੇ ਪਹੁੰਚੇ ਨੇ। ਜੇ ਕੋਈ ਨਹੀਂ ਪਹੁੰਚ ਸਕਿਆ ਤੇ ਉਹਨੇ ਆਪਣੇ ਘਰੋਂ ਇੱਕ ਜੀ ਜ਼ਰੂਰ ਭੇਜਿਆ ਹੈ। ਤੇ ਇਹ ਜਿਹੜਾ ਸ਼ਹੀਦੀ ਸਥਾਨ ਹੈ, ਇਹ ਸੱਚੇ ਪਾਤਸ਼ਾਹ ਸਤਿਗੁਰੂ ਦਲੀਪ ਸਿੰਘ ਜੀ ਨੇ ਅੱਜ ਤੋਂ 5 ਸਾਲ ਪਹਿਲਾਂ ਪ੍ਰਗਟ ਕੀਤਾ ਸੀਗਾ ਇੱਥੇ, ਤੇ ਸਾਧ ਸੰਗਤ ਨੂੰ ਹੁਕਮ ਦਿੱਤਾ ਵੀ ਇੱਥੇ ਆ ਕੇ ਸ਼ਹੀਦ ਸਿੰਘਾਂ ਦੇ ਤੁਹਾਡੇ ਤੇ ਕਿਰਪਾ ਹੋਏਗੀ ਤੇ ਤੁਸੀਂ ਜਾਓ ਉੱਥੇ। ਇਹ ਸਾਰਾ ਜਿੰਨੀ ਕਾਰ ਸੇਵਾ ਸਮੂਹ ਸੰਗਤ ਦੇ ਸਹਿਯੋਗ ਨਾਲ ਹੋ ਰਹੀ ਹੈ ਇੱਥੇ।
ਤੇ ਅਸੀਂ ਸਮੂਹ ਸਾਧ ਸੰਗਤ ਨਾਮਧਾਰੀ ਸੰਗਤ ਸ੍ਰੀ ਅੰਮ੍ਰਿਤਸਰ, ਸੰਤ ਲਖਵਿੰਦਰ ਸਿੰਘ ਜੀ, ਸੰਤ ਸ਼ੇਰ ਸਿੰਘ ਜੀ ਭਿੰਡਰ ਤੇ ਸੰਤ ਦਵਿੰਦਰ ਸਿੰਘ ਨਾਗੀ, ਸੰਤ ਲਾਲ ਸਿੰਘ ਜੀ ਚੇਅਰਮੈਨ ਸਾਡੇ ਤੇ ਹੋਰ ਸਾਰੇ ਪ੍ਰਬੰਧਕਾਂ ਵੱਲੋਂ ਆਪਾਂ ਸਾਡੇ ਸਰਪੰਚ ਜਿਹੜੇ ਸਤਿਕਾਰਯੋਗ ਮੋੜੇ ਕਲਾਂ ਦੇ ਨੰਬਰਦਾਰ ਜੀ ਸਾਡੇ ਜਿੰਨੀ ਵੀ ਕਮੇਟੀ ਹੈ ਇੱਥੋਂ ਦੀ, ਜਿੰਨਾ ਵੀ ਪੰਚਾਇਤ ਹੈ, ਉਹਨਾਂ ਵੱਲੋਂ ਅਸੀਂ ਆਈ ਗਈ ਸਾਧ ਸੰਗਤ ਜੀ ਆਇਆਂ ਕਹਿੰਦੇ ਹਾਂ ਤੇ ਸਾਧ ਸੰਗਤਾਂ ਦਾ ਅੱਗੇ ਤੋਂ ਵੀ ਜਿਹੜੇ ਮੇਲੇ ਹੋਣ ਉੱਥੇ ਧੂਮ ਧਾਮ ਨਾਲ ਪਹੁੰਚਿਆ ਕਰਨ ਜੀ।
ਇਹ ਜਿਹੜਾ ਅਸਥਾਨ ਹੈ ਜੀ ਮੌੜੇ, ਜੱਜੇ ਮੌੜੇ, ਇੱਥੇ ਜਿਹੜੇ ਸਾਡੇ ਚਾਰ ਨਾਮਧਾਰੀ ਸਿੰਘ ਹੋਏ ਨੇ, ਉਹਨਾਂ ਦਾ ਸੰਸਕਾਰ ਵੀ ਇਸ ਜਗ੍ਹਾ ਦੇ ਉੱਤੇ ਹੋਇਆ ਵਾ। ਉਹਨਾਂ ਦੀ ਮਾਤਾ ਨੇ ਉੱਥੋਂ ਉਹਨਾਂ ਦੀਆਂ ਲਾਸ਼ਾਂ ਸਿੰਘਾਂ ਦੀਆਂ ਲਿਆ ਕੇ ਤੇ ਇਸ ਜਿਹੜੀ ਜਗ੍ਹਾ ਬਣੀ ਹੈ ਸਾਡੀ ਆ ਇਹ ਕਮਰਾ, ਇੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਵਾ। ਔਰ ਇੱਥੇ ਸ਼ਰਧਾ ਨਾਲ ਖੁੱਲੀ ਸੰਗਤ, ਨਾਮਧਾਰੀ ਵੀ ਸਾਰੇ ਆਉਂਦੇ ਨੇ। ਜਿਹੜਾ ਕੋਈ ਆਸ ਲੈ ਕੇ ਆਉਂਦਾ, ਉਹਦੀ ਸ਼ਰਧਾ ਸੁੱਖ ਕੇ ਜਾਂਦਾ, ਪੂਰੀ ਹੁੰਦੀ ਹੈ ਗਰੰਟੀ ਦੇ ਨਾਲ। ਜੇ ਕਿਸੇ ਨੇ ਕੋਈ ਇਹ ਅਜਮਾ ਕੇ ਵੇਖਣਾ ਤੇ ਉਹ ਅਜਮਾ ਕੇ ਵੇਖ ਸਕਦਾ। ਇੱਥੇ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਵੀ ਹੁੰਦੇ ਨੇ ਸਾਧ ਸੰਗਤ ਨੂੰ। ਇਹ ਜਿਹੜੀ ਕਲਾ ਵਾਲੀ ਇਹ ਜਗ੍ਹਾ ਵਾ।
ਇਹ ਕਿੰਨਵਾਂ ਸਮਾਗਮ ਹੈ ਐਤਕੀ?
ਇਹ ਪੰਜਵਾਂ ਛੇਵਾਂ ਸਮਾਗਮ ਹੈ ਸਾਡਾ। ਇਹ ਹਰ ਸਾਲ ਹੀ ਇਦਾਂ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੁੰਦਾ, ਪੂਰੇ ਦੇਸ਼ ਦੇ ਵਿੱਚੋਂ ਸਾਧ ਸੰਗਤ ਇੱਥੇ ਆਉਂਦੀ ਹੈ। ਹਾਂਜੀ।